ਹੋਇਆ ਸਰ, ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਕੁਝ ਨਹੀਂ, ਐਕਸੀਡੈਂਟ ਜਾ ਰਹੇ ਸੀਗੇ, ਥੋੜ੍ਹਾ ਜਿਹਾ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਅ, ਮੋਟਰਸਾਈਕਲ ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਚ ਬੈਠੇ ਹੋਏ ਸੀ, ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ ਥੱਲੇ।
ਇਹ ਕਿੱਥੇ ਐਕਸੀਡੈਂਟ ਹੋਇਆ ਸੀ?
ਇਹ ਲਾਧੂਕਾ ਦੇ ਕੋਲ ਹੋਇਆ।
ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਦੋ, ਅ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚੋਂ ਸੀ, ਪਲੱਸ ਇੱਕ ਡਰਾਈਵਰ ਸੀਗਾ ਏਡੀਸੀ ਜਨਰਲ ਦਾ, ਉਹ ਐਕਸਪਾਇਰ ਹੋ ਗਿਆ ਦੋਵੇਂ।
ਟੋਟਲ ਕਿੰਨੇ ਜਣੇ ਸੀਗੇ ਜੀ ਗੱਡੀ 'ਚ?
ਚਾਰ ਜਣੇ ਸੀ ਗੱਡੀ 'ਚ।
ਹੋਰ ਵੀ ਕੋਈ ਇਸ ਤੋਂ ਇਲਾਵਾ ਜ਼ਖਮੀ?
ਨਹੀਂ, ਬਾਕੀ ਠੀਕ ਸੀ।
ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਸਾਡੇ ਆਰ ਟੀ ਏ ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਔਰ ਜਿਹੜਾ ਆਪਣੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ JALALABAD ਅ, ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਕੋਈ ਅ, ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ, ਕਿਸੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਹੈ ਗੱਡੀ ਅ, ਸੜਕ ਤੋਂ ਥੱਲੇ ਉਤਰ ਕੇ ਅ, ਜਿਹੜਾ ਛਪੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ, ਜਿਹਦੇ ਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ, ਅ, ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਦੋ ਹੋਰ ਜਿਹੜੇ ਨਾਲ ਸੀਗੇ ਅ, ਉਹਨਾਂ ਉਹ ਵੀ ਘਾਇਲ ਹੋਏ ਨੇ। ਉਹਨਾਂ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਚੱਲ ਰਿਹਾ ਹੈ। ਬੜਾ ਹੀ ਜਿਹੜੀ ਦੁਖਦਾਈ ਘਟਨਾ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ, ਅ, ਬਹੁਤ ਜ਼ਿਆਦਾ ਅ, ਧੁੰਦ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰੋ। ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਅ, ਘਰੋਂ ਨਾ ਨਿਕਲਿਆ ਜਾਵੇ, ਕਿਉਂਕਿ ਆਹ ਜਿਹੜਾ ਰੈੱਡ ਅਲਰਟ ਅ, ਸਰਕਾਰ ਵੱਲੋਂ ਵੀ ਘੋਸ਼ਿਤ ਕੀਤਾ ਹੋਇਆ ਹੈ। ਆਪਾਂ ਦੇਖ ਰਹੇ ਹੁਣ ਆਪਣੇ ਵੀ ਬਾਹਰ ਕਿੰਨੀ ਧੁੰਦ ਜ਼ਿਆਦਾ ਹੈ। ਅ, ਕੁਝ ਦਿਨ ਜਿਹੜੇ ਹੈ ਇਹ ਧੁੰਦ ਦਾ ਰਹਿਣਾ, ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ, ਘਰਾਂ ਦੇ ਵਿੱਚ ਰਿਹਾ ਜਾਵੇ।
ਅ, ਅੱਡੇ ਦੇ ਲਾਗੇ ਹੀ। ਉਹਦੇ 'ਚ ਜਿਹੜਾ ਦੋ ਜਿਹੜੇ ਵਿਅਕਤੀ ਹੈ ਉਹਨਾਂ ਦੀ ਮੌਤ ਹੋ ਗਈ। ਉਹਦੇ 'ਚ ਇੱਕ ਦੋ ਮੁਲਾਜ਼ਮ ਹੀ ਹੈ, ਇੱਕ ਟ੍ਰੈਫਿਕ ਪੁਲਿਸ ਦੇ ਵਿੱਚ ਮੁਲਾਜ਼ਮ ਹੈ ਦੇਸਰਾਜ ਔਰ ਇੱਕ ਆਰਟੀਓ ਸਾਹਿਬ ਦਾ ਡਰਾਈਵਰ ਹੈ, ਉਹਨਾਂ ਦੀ ਜਿਹੜੀ ਮੌਕੇ ਤੇ ਜਿਹੜੀ ਡੈਥ ਹੋ ਗਈ ਔਰ ਦੋ ਜਿਹੜੇ ਹੈ ਅ, ਲੜਕੇ ਹੈ ਉਹ ਗੰਭੀਰ ਰੂਪ 'ਚ ਜਿਹੜੇ ਜ਼ਖਮੀ ਹੋਏ ਆ, ਉਹ ਜਿਹੜੇ ਜੇਰੇ ਇਲਾਜ ਹੈ। ਬਹੁਤ ਜਿਹੜੀ ਮੰਦਭਾਗੀ ਜਿਹੜੀ ਇਹ ਘਟਨਾ ਜਿਹੜੀ ਵਾਪਰੀ।
ਇਹ ਹੋਈ ਕਿੱਥੇ ਹੈ ਜੀ, ਕੋਈ ਪਤਾ ਲੱਗਿਆ ਇਸ ਚੀਜ਼ ਦਾ?
ਇਹ ਲਾਧੂਕਾ ਅੱਡੇ ਤੋਂ ਪਿੱਛੇ ਹੀ ਕਰਕੇ ਥੋੜੀ ਘਟਨਾ ਹੈ। ਸਾਨੂੰ ਤਾਂ ਫੋਨ ਗਿਆ ਹੈ, ਅ, ਅੱਧਾ ਪੌਣਾ ਘੰਟਾ ਪਹਿਲਾਂ ਵੀ ਐਸੇ ਤਰ੍ਹਾਂ ਜਿਹੜੀ ਅਣਹੋਣੀ ਘਟਨਾ ਜਿਹੜੀ ਵਾਪਰ ਗਈ। ਸੋ ਬਹੁਤ ਦੁੱਖ ਹੋਇਆ ਜਿਹੜੇ ਦੋ ਮ, ਵਿਅਕਤੀਆਂ ਦੀ ਜਿਹੜੀ ਮੌਤ ਹੋ ਗਈ ਇਹਦੇ 'ਚ।
ਜੀ, ਇਹ ਕਿੰਦੇ ਤੇ ਆ ਰਹੇ ਸੀ, ਕੋਈ ਪਤਾ ਲੱਗਿਆ? ਕਿਉਂ ਵੱਜੇ ਕਿਵੇਂ ਨੇ, ਕੋਈ ਅੰਦਾਜ਼ਾ ਇਸ ਚੀਜ਼ ਦਾ?
ਇਹ ਕੋਈ ਟਰਾਲੀ ਸੀਗੀ, ਮੋਟਰਸਾਈਕਲ ਵਾਲੀ ਟਰਾਲੀ, ਉਹ ਯਕਦਮ ਮੋੜਨ ਲੱਗਿਆ, ਉਹਦੇ ਨਾਲ ਗੱਡੀ ਇਹਨਾਂ ਦੀ ਟਕਰਾ ਗਈ। ਅ, ਇਹਨਾਂ ਤੋਂ ਅੱਗੇ ਸੀਗੀ ਆਰਟੀਓ ਸਾਹਿਬ ਦੀ, ਐਸਡੀਐਮ ਸਾਹਿਬ ਵੀ ਹੋਏ, ਅਰੋੜਾ ਸਾਹਿਬ ਦੀ ਗੱਡੀ ਸੀਗੀ ਅ, ਮੌਕੇ ਤੇ, ਤੇ ਇਹਨਾਂ ਦੀ ਗੱਡੀ ਜਿਹੜੀ ਉਹਨਾਂ ਨਾਲ ਟਕਰਾ ਗਈ।
ਜੀ। ਇਹ ਚਾਰ ਵਿਅਕਤੀ ਸਵਾਰ ਸੀਗੇ ਜੀ?
ਹਾਂ, ਚਾਰ ਵਿਅਕਤੀ ਸਵਾਰ ਸੀ।
ਤੇ ਹੁਣ
ਟੋਟਲ ਪੰਜ ਵਿਅਕਤੀ ਸਵਾਰ ਸੀ, ਜਿਨ੍ਹਾਂ ਚੋਂ ਇੱਕ ਜਿਹੜਾ ਵਿਅਕਤੀ ਉਹ ਬਿਲਕੁਲ ਠੀਕ ਹੈ ਔਰ ਚਾਰ ਜਿਹੜੇ ਆ, ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ ਔਰ ਦੋ ਜਿਹੜੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਜੀ। ਜੀ, ਇਲਾਜ ਚੱਲ ਰਿਹਾ ਜੀ?
ਇਲਾਜ ਚੱਲ ਰਿਹਾ ਉਹਦੇ ਮੌਕੇ ਤੇ ਐਮਐਲਏ।